ਦੋਸਤੋ, ਕਿੰਮੀ ਤੇ ਪਵਨ ਦੇ ਬਾਰੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਤਲਾਕ ਦੀ ਖਬਰ ਤੋਂ ਬਾਅਦ ਹੁਣ ਸਨੇਹਾ ਕਟਿਆਲ ਨੇ ਵੀ ਆਪਣੇ ਸਬੂਤ ਸਾਹਮਣੇ ਰੱਖ ਦਿੱਤੇ ਨੇ। ਪੂਰੀ ਵੀਡੀਓ ਵੇਖੋ ਤੇ ਕਮੈਂਟ 'ਚ ਦੱਸੋ ਤੁਹਾਨੂੰ ਕਿਹੜੀ ਗੱਲ ਸਹੀ ਲੱਗਦੀ ਹੈ।
ਇਕੱਠੇ ਬੈਠੇ ਗੱਲਾਂ ਬਾਤਾਂ ਮਾਰ ਰਹੇ ਸੀਗੇ, ਵੀ ਇਹ ਨਹੀਂ ਕਿ ਆਪਾਂ ਆਂਦੇ ਸਾਰੇ ਆਪਣੇ ਕਮਰਿਆਂ 'ਚ ਵੜ ਗਏ ਤੇ ਆਪਾਂ ਉੱਥੇ ਇਕੱਠੇ ਹੀ ਗੱਲਾਂ ਬਾਤਾਂ ਕਰ ਰਹੇ ਸੀਗੇ। ਐਂਡ ਫਿਰ ਕੁਝ ਟਾਈਮ ਬਾਅਦ ਉਹ ਮੁੰਡਾ ਆਉਂਦਾ ਆ, ਸਾਡੇ ਨਾਲ ਬਹਿੰਦਾ ਆ ਦਸ ਪੰਦਰਾਂ ਮਿੰਟ, ਐਂਡ ਜਦੋਂ ਵੀ ਉਹ ਜਾਂਦਾ ਆ ਤੇ ਦੀਦੀ ਉਹਦੇ ਨਾਲ ਹੀ ਤੁਰ ਜਾਂਦੇ ਆ। ਸਾਰਿਆਂ ਨੂੰ ਲੱਗਿਆ ਵੀ ਸ਼ਾਇਦ ਬਾਹਰ ਤੱਕ ਛੱਡਣ ਗਏ ਜਾਂ ਕੋਈ ਗੱਲ ਕਰਨ ਗਏ ਹੋਣੇ, ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਬਟ ਸਟਿਲ ਮੈਂ ਤੇ ਲਵੀ ਉਹਨਾਂ ਦੇ ਪਿੱਛੇ ਗਏ, ਉਹਨਾਂ ਨੂੰ ਬੁਲਾਇਆ ਕਿ ਦੀਦੀ ਚੱਲੀਏ ਆਪਣੇ ਰੂਮ 'ਚ ਵਾਪਸ ਚੱਲੋ। ਤੇ ਉਹਨਾਂ ਨੇ ਮੈਨੂੰ ਦੋ ਕੁ ਵਾਰੀ ਗੁੱਸੇ 'ਚ ਕਿਹਾ ਕਿ ਮੈਂ ਨਹੀਂ ਆਉਣਾ, ਮੈਂ ਕੋਈ ਇੰਨੀ ਪਾਗਲ ਨਹੀਂ ਆ, ਮੈਂ ਪੀਤੀ ਨਹੀਂ ਹੋਈ, ਮੈਨੂੰ ਹੋਸ਼ ਆ ਮੈਂ ਕੀ ਕਰ ਰਹੀ ਆ, ਮੈਨੂੰ ਸਭ ਪਤਾ ਆ, ਮੈਨੂੰ ਸਭ ਕੁਝ ਪਤਾ ਲੱਗ ਰਿਹਾ, ਮੈਂ ਪੀਤੀ ਨਹੀਂ, ਤੂੰ ਚੱਲ ਮੈਂ ਆਈ। ਤੇ ਮੈਂ ਕੀ ਦੇਖਿਆ ਕਿ ਰੂਮ ਦੀ ਰੂਮ ਲੌਕ ਕੀਤਾ ਹੋਇਆ ਉਹਨਾਂ ਨੇ, ਜਿਹੜਾ ਥਰਡ ਰੂਮ ਸੀਗਾ ਉਹਨਾਂ ਨੇ ਉਹ ਲੌਕ ਕੀਤਾ ਹੋਇਆ ਸੀਗਾ। ਤੇ ਮੈਂ ਐਂਜਲ ਨੂੰ ਬੁਲਾਇਆ, ਮੈਂ ਗੁਰਿੰਦਰ ਦੀ ਨੂੰ ਬੁਲਾਇਆ, ਲਵੀ ਮੇਰੇ ਨਾਲ ਹੀ ਸੀ। ਮੈਂ ਸਾਰਿਆਂ ਨੂੰ ਲੱਗ ਮੈਂ ਤਮਾਸ਼ਾ ਨਹੀਂ ਬਣਾਉਣਾ ਸੀ, ਇਸ ਲਈ ਮੈਂ ਮੁੰਡਿਆਂ ਨੂੰ ਨਹੀਂ ਬੁਲਾਇਆ। ਸ਼ਿਵਮ ਤੇ ਮਯੰਕ ਆਪਣਾ ਸੋ ਗਏ ਸੀਗੇ ਆਪਣੇ ਰੂਮ 'ਚ ਸੀ। ਮੈਂ ਇਹਨਾਂ ਦੋਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਮੇਰੇ ਨਾਲ ਚਲੋ, ਆਪਾਂ ਕਿੰਮੀ ਦੀ ਨੂੰ ਲੈ ਕੇ ਆਈਏ, ਮੇਰੇ ਕਹਿਣ ਤੇ ਨਹੀਂ ਵਾਪਸ ਆ ਰਹੇ, ਵੀ ਦੀਦੀ ਤੁਹਾਡੇ ਕਹਿਣ ਤੇ ਆਉਗੇ, ਤੁਸੀਂ ਵੱਡੇ ਹੋ। ਆਪਾਂ ਗਏ ਪਰ ਉਹ ਰੂਮ ਲੌਕ ਸੀਗਾ। ਸਾਰਿਆਂ ਨੂੰ ਬਹੁਤ ਹੀ ਟੈਨਸ਼ਨ ਹੋ ਗਈ ਕਿ ਯਾਰ ਪਤਾ ਨਹੀਂ ਕਿੱਦਾਂ ਹੁਣ ਇਸ ਚੀਜ਼ ਨੂੰ ਆਪਾਂ ਮੈਨੇਜ ਕਰਾਂਗੇ, ਕਿੱਦਾਂ ਕਰੀਏ। ਆਪਾਂ ਕਾਫੀ ਦੇਰ ਰੂਮ ਨੌਕ ਕੀਤਾ, ਪੰਦਰਾਂ ਵੀਹ ਮਿੰਟ ਬੈਲਾਂ ਮਾਰੀਆਂ, ਪਰ ਕਿਸੇ ਨੇ ਨਹੀਂ ਖੋਲ੍ਹਿਆ। ਅੰਦਰ ਕੀ ਹਾਲਾਤ ਸੀ ਜੋ ਵੀ ਸੀ, ਆਪਾਂ ਕਿਸੇ ਨੂੰ ਬੁਲਾਇਆ ਵੀ ਨਹੀਂ ਰੂਮ ਖੋਲ੍ਹਣ ਲਈ। ਆਪਾਂ ਬਾਹਰ ਵੇਟ ਕੀਤੀ ਕਿ ਆਊਗੇ। ਆਪਾਂ ਉੱਥੇ ਆਪਣੀ ਨੀਂਦ ਖਰਾਬ ਕਰਕੇ, ਤੁਹਾਨੂੰ ਵੀਡੀਓ ਅੱਗੇ ਜਾ ਕੇ ਦਿਖੂਗੀ, ਸਵੇਰ ਦੇ ਚਾਰ ਵਜੇ ਤੱਕ ਆਪਾਂ ਉਸ ਰੂਮ ਦੇ ਬਾਹਰ ਬੈਠੇ ਰਹੇ ਹਾਂ। ਦੋ ਕੇ ਢਾਈ ਵਜੇ ਉਹ ਗਏ ਆ, ਚਾਰ ਵਜੇ ਤੱਕ ਆਪਾਂ ਉੱਥੇ ਹੀ ਬੈਠੇ ਰਹੇ ਹਾਂ, ਡੇਢ ਤੋਂ ਦੋ ਘੰਟੇ, ਕਿ ਜਦੋਂ ਤੱਕ ਬਾਹਰ ਨਹੀਂ ਆ ਜਾਂਦੇ। ਕਿੰਨਾ ਚਿਰ ਨੌਕ ਕਰੀ ਗਏ, ਖੜਕਾਈ ਗਏ, ਤੇ ਜਦੋਂ ਕਿਸੇ ਨੇ ਨਹੀਂ ਖੋਲ੍ਹਿਆ ਤੇ ਇਹ ਨਹੀਂ ਵੀ ਆਪਾਂ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਸੋ ਗਏ, ਆਪਾਂ ਕੋਰੀਡੋਰ 'ਚ ਸਾਰੀ ਰਾਤ ਬਹਿ ਕੇ ਕੱਟੀਏ। ਤੁਸੀਂ ਆਪ ਸੋਚੋ ਕਿ ਆਪਾਂ ਉੱਥੇ ਆਪਣੇ ਕਮਰਿਆਂ ਨੂੰ ਛੱਡ ਕੇ, ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ 'ਚ, ਮੈਂ ਅੱਗੇ ਲਾਉਂਗੀ ਤੇ ਮੈਂ ਇਹ ਤੋਂ ਬਾਅਦ ਵੀ ਲਾ ਦੂੰਗੀ, ਕਿ ਇਹਦੇ ਵਿੱਚ ਸਾਰਿਆਂ ਦੇ ਮੂੰਹ ਦੇਖੋ ਕਿੱਦਾਂ ਉਤਰੇ ਪਏ ਆ, ਕੀ ਸਿਚੁਏਸ਼ਨ ਹੋਊਗੀ। ਤੇ ਉਹ ਅੰਦਰ ਰੂਮ 'ਚ ਆ, ਆਪਾਂ ਡੇਢ ਤੋਂ ਦੋ ਘੰਟੇ ਬਾਅਦ ਦੀਦੀ ਬਾਹਰ ਆਏ। ਉਸ ਤੋਂ ਬਾਅਦ ਆਪਾਂ ਦੀ ਨੂੰ ਅੰਦਰ ਰੂਮ 'ਚ ਲੈ ਕੇ ਗਏ ਆ ਆਪਣੇ ਨਾਲ, ਦੂਜੇ ਰੂਮ 'ਚ, ਆਪਣੇ ਵਾਲੇ ਰੂਮ 'ਚ ਲੈ ਕੇ ਗਏ। ਤੇ ਦੀ ਸਾਨੂੰ ਬੋਲਦੇ ਆ, ਮੈਂ ਪਾਗਲ ਨਹੀਂ ਆ, ਤੁਸੀਂ ਕਦੋਂ ਦੇ ਦਰਵਾਜ਼ਾ ਖੜਕਾਈ ਜਾਂਦੇ ਆ, ਮੈਂ ਪਾਗਲ ਨਹੀਂ ਆ, ਮੈਨੂੰ ਹੋਸ਼ ਆ, ਮੈਂ ਐਡੀ ਵੀ ਨਹੀਂ ਪੀਤੀ ਹੋਈ ਆ, ਤੁਸੀਂ ਟਰੀਟ ਕਿੱਦਾਂ ਕਰ ਰਹੇ ਆ ਮੈਨੂੰ, ਤੁਹਾਨੂੰ ਮੈਂ ਪਾਗਲ ਨਜ਼ਰ ਆ ਰਹੀ ਆ, ਇਹ ਵੋ। ਇਹ ਤੋਂ ਬਾਅਦ ਦੀਦੀ ਉਹਨਾਂ ਨੇ ਵੋਮਿਟ ਕੀਤੀ ਐਂਡ ਉਹ ਡਿੱਗ ਗਏ। ਜੋ ਵੀਡੀਓ ਹੁਣ ਇਸ ਕੰਸਰਨ ਨਾਲ ਬਣੀ ਸੀਗੀ ਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਇਦਾਂ ਟਰੀਟ ਕਰ ਰਹੇ ਹੋ, ਮੈਂ ਐਡੀ ਵੀ ਨਹੀਂ ਪੀਤੀ ਹੋਈ, ਇਹ ਵੋ। ਤੇ ਫਿਰ ਉਸ ਤੋਂ ਬਾਅਦ ਇਹ ਵੀਡੀਓ ਬਣਾਈ ਗਈ। ਆਪਾਂ ਵੀਡੀਓ ਬਣਾਈ ਤੇ ਆਪਾਂ ਸਾਰਿਆਂ ਨੇ ਕਿਹਾ ਵੀ ਇਹ ਸਵੇਰੇ ਵੀਡੀਓ ਦੀ ਨੂੰ ਦਿਖਾਵਾਂਗੇ ਵੀ ਆਪਣੇ ਹਾਲਾਤ ਦੇਖੋ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਇਦਾਂ ਕਿਉਂ ਟਰੀਟ ਕਰ ਰਹੇ ਹੋ, ਮੈਂ ਪਾਗਲ ਨਹੀਂ ਆ, ਮੈਂ ਇੰਨੀ ਵੀ ਪੀਤੀ ਨਹੀਂ ਹੋਈ। ਸਵੇਰੇ ਉੱਠ ਕੇ ਆਪਾਂ ਦੀ ਨੂੰ ਇਹ ਵੀਡੀਓ ਦਿਖਾਈ ਕਿ ਆਹ ਦੇਖੋ ਆਪਣੇ ਤੁਸੀਂ ਹਾਲਾਤ, ਕਿ ਤੁਸੀਂ ਕਹਿ ਰਹੇ ਸੀ ਮੈਂ ਪੀਤੀ ਨਹੀਂ ਹੋਈ। ਇਸ ਕੰਸਰਨ ਨਾਲ ਉਹ ਵੀਡੀਓ ਬਣੀ ਸੀ।